ਪ੍ਰੀਤ, ਸਿਰਫ਼ 10 ਮਿੰਟ 'ਚ ਤਿਆਰ ਹੋ ਜਾਓ, ਅਸੀਂ ਹੁਣੇ ਜਾਣਾ ਹੈ। ਅੰਮ੍ਰਿਤ ਨੇ ਘੜੀ ਦੇਖਦੇ ਹੋਏ ਪ੍ਰੀਤ ਨੂੰ ਆਵਾਜ਼ ਲਗਾਈ। ਨਵੇਂ ਕੱਪੜੇ ਪਾ ਕੇ, ਵਾਲ ਵਾਹ ਕੇ ਜਿਵੇਂ ਹੀ ਪ੍ਰੀਤ ਨੇ ਹੱਥ 'ਚ ਮੇਕਅਪ ਕਿੱਟ ਫੜੀ ਤਾਂ ਅੰਮ੍ਰਿਤ ਦੀ ਆਵਾਜ਼ ਆਈ, ਪ੍ਰੀਤ ਮੈਡਮ, ਤੂੰ ਜਿੰਨੀ ਵੀ ਲੀਪਾ-ਪੋਤੀ ਕਰ ਲੈ, ਇਸ ਨਾਲ ਤੂੰ ਖੂਬਸੂਰਤ ਨਹੀਂ ਲੱਗੇਂਗੀ, ਕਿਉਂਕਿ ਤੁਹਾਡਾ ਰੰਗ ਹੀ ਕਾਲਾ ਹੈ। ਲੀਪਾ-ਪੋਤੀ ਕਰਨ ਨਾਲ ਤੂੰ ਕੋਈ ਪਰੀ ਨਹੀਂ ਲੱਗਣ ਵਾਲੀ, ਕਿਉਂਕਿ ਤੂੰ ਇੱਕ ਕਾਲੀ ਔਰਤ ਹੈ ਅਤੇ ਕਾਲੀ ਔਰਤ ਜਿੰਨਾ ਵੀ ਸ਼ਿੰਗਾਰ ਕਰ ਲਵੇ, ਹਮੇਸ਼ਾ ਕਾਲੀ ਹੀ ਰਹਿੰਦੀ ਹੈ। ਅੰਮ੍ਰਿਤ ਦੇ ਇਹਨਾਂ ਤਿੱਖੇ ਸ਼ਬਦਾਂ ਨੇ ਪ੍ਰੀਤ ਦੇ ਦਿਲ ਨੂੰ ਚੀਰ ਕੇ ਰੱਖ ਦਿੱਤਾ। ਉਸਨੇ ਬਹੁਤ ਮੁਸ਼ਕਿਲ ਨਾਲ ਆਪਣਾ ਰੋਣਾ ਕੰਟਰੋਲ ਕੀਤਾ। ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ ਤਾਂ ਉਸਨੂੰ ਆਪਣਾ ਰੰਗ ਹੋਰ ਵੀ ਗੂੜ੍ਹਾ ਲੱਗਣ ਲੱਗਿਆ। ਉਸਨੇ ਆਪਣੇ ਮੇਕਅਪ ਨੂੰ ਸਾਈਡ 'ਤੇ ਰੱਖ ਦਿੱਤਾ ਤੇ ਮੱਥੇ 'ਤੇ ਆਏ ਪਸੀਨੇ ਨੂੰ ਸਾਫ਼ ਕੀਤਾ। ਉਦੋਂ ਤੱਕ ਅੰਮ੍ਰਿਤ ਕਮਰੇ 'ਚੋਂ ਬਾਹਰ ਜਾ ਚੁੱਕਿਆ ਸੀ। ਪ੍ਰੀਤ ਦੇ ਸਹੁਰੇ ਘਰ 'ਚ ਸਾਰੇ ਬਹੁਤ ਜ਼ਿਆਦਾ ਸੋਹਣੇ ਸਨ। ਅਜਿਹਾ ਲੱਗਦਾ ਸੀ ਜਿਵੇਂ ਉਹ ਦੁੱਧ ਮਲਾਈ ਤੋਂ ਬਣੇ ਹੋਏ ਹੋਣ। ਖੂਬਸੂਰਤੀ ਇੰਨੀ ਕਿ ਦੇਖਣ ਵਾਲਾ ਦੇਖਦਾ ਹੀ ਰਹਿ ਜਾਵੇ, ਪਰ ਦਿਲ ਕਾਲੇ ਸਨ। ਉਹੀ ਦੁੱਧ ਮਲਾਈ ਵਰਗੀ ਸੂਰਤ ਵਾਲੇ ਲੋਕ ਜਦੋਂ ਜ਼ੁਬਾਨ ਖੋਲ੍ਹਦੇ ਤਾਂ ਮੂੰਹੋਂ ਫੁੱਲਾਂ ਦੀ ਥਾਂ ਕੰਡੇ ਹੀ ਨਿਕਲਦੇ ਸਨ। ਸਾਰੀਆਂ ਗੱਲਾਂ ਘਮੰਡ ਤੇ ਹੰਕਾਰ ਨਾਲ ਭਰੀਆਂ ਹੁੰਦੀਆਂ। ਪ੍ਰੀਤ ਜ਼ਿਆਦਾ ਖੂਬਸੂਰਤ ਤਾਂ ਨਹੀਂ ਸੀ, ਪਰ ਬਦਸੂਰਤ ਵੀ ਨਹੀਂ ਸੀ। ਉਸ ਦੇ ਚਿਹਰੇ 'ਤੇ ਇੱਕ ਵੱਖਰੀ ਜਿਹੀ ਚਮਕ ਸੀ। ਬਹੁਤ ਹੀ ਸ਼ਾਂਤ ਮਿਜ਼ਾਜ ਵਾਲੀ ਲੜਕੀ ਸੀ। ਉਹ ਇੱਕ ਮੱਧ ਵਰਗ ਪਰਿਵਾਰ ਵਿੱਚ ਪੜ੍ਹੀ ਲਿਖੀ ਬੇਟੀ ਸੀ। ਉਸ ਦਾ ਰਿਸ਼ਤਾ ਉਸ ਦੇ ਸਹੁਰਿਆਂ ਨੇ ਆਪਣੀ ਮਰਜ਼ੀ ਨਾਲ ਲਿਆ ਸੀ ਤੇ ਇਹ ਗੱਲ ਉਸ ਨੂੰ ਵਿਆਹ ਤੋਂ ਬਾਅਦ ਪਤਾ ਲੱਗੀ ਕਿ ਇਸ 'ਚ ਅੰਮ੍ਰਿਤ ਦੀ ਮਰਜ਼ੀ ਸ਼ਾਮਿਲ ਨਹੀਂ ਸੀ। ਵਿਆਹ ਤੋਂ ਪਹਿਲਾਂ ਉਸ ਨੂੰ ਕਦੇ ਆਪਣੇ ਰੰਗ ਦਾ ਅਹਿਸਾਸ ਨਹੀਂ ਹੋਇਆ ਸੀ। ਕਦੇ ਕਿਸੇ ਨੇ ਉਸ ਦੇ ਰੰਗ ਨੂੰ ਲੈ ਕੇ ਉਸ ਨੂੰ ਤਾਅਨੇ ਨਹੀਂ ਮਾਰੇ ਸਨ। ਪਰ ਹੁਣ ਸਭ ਕੁਝ ਉਸ ਦੇ ਰੰਗ ਤੋਂ ਸ਼ੁਰੂ ਹੋ ਕੇ ਉੱਥੇ ਹੀ ਖਤਮ ਹੋ ਜਾਂਦਾ। ਭਾਬੀ, ਮੇਰੀਆਂ ਸਹੇਲੀਆਂ ਆਈਆਂ ਹੋਈਆਂ ਹਨ, 6 ਕੱਪ ਚਾਹ ਬਣਾ ਦਿਓ। ਪ੍ਰੀਤ ਅੰਮ੍ਰਿਤ ਦੇ ਕੱਪੜੇ ਪ੍ਰੈਸ ਕਰ ਰਹੀ ਸੀ ਕਿ ਇੰਨੇ ਨੂੰ ਉਸ ਦੀ ਨਨਾਣ ਰਮਨ ਕਮਰੇ 'ਚ ਆਈ। ਪ੍ਰੀਤ ਨੇ ਕਿਹਾ, ਹਾਂ ਠੀਕ ਹੈ, ਮੈਂ ਹੁਣੇ ਲੈ ਕੇ ਆਉਂਦੀ ਹਾਂ। ਰਮਨ ਕਹਿਣ ਲੱਗੀ, ਨਹੀਂ ਨਹੀਂ, ਤੁਸੀਂ ਬਾਹਰ ਨਾ ਆਇਓ, ਮੈਂ 10 ਮਿੰਟ ਬਾਅਦ ਖੁਦ ਆ ਕੇ ਚਾਹ ਲੈ ਜਾਵਾਂਗੀ। ਪ੍ਰੀਤ ਪਲੱਗ ਕੱਢਦੇ ਹੋਏ ਹੈਰਾਨ ਹੋ ਕੇ ਰਮਨ ਤੋਂ ਪੁੱਛਣ ਲੱਗੀ ਕਿ ਮੈਂ ਬਾਹਰ ਕਿਉਂ ਨਹੀਂ ਆ ਸਕਦੀ? ਰਮਨ ਨੇ ਉਸ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਕਿ ਓਹ ਭਾਬੀ, ਮੇਰੀਆਂ ਸਹੇਲੀਆਂ ਕੀ ਸੋਚਣਗੀਆਂ ਤੁਹਾਨੂੰ ਦੇਖ ਕੇ ਕਿ ਮੇਰੀ ਭਾਬੀ ਕਿੰਨੀ ਕਾਲੀ ਹੈ। ਮੇਰਾ ਤਾਂ ਨੱਕ ਹੀ ਵੱਢਿਆ ਜਾਵੇਗਾ ਉਹਨਾਂ ਦੇ ਸਾਹਮਣੇ। ਇਹ ਕਹਿੰਦੇ ਹੋਏ ਰਮਨ ਉੱਥੋਂ ਚਲੀ ਗਈ ਤੇ ਪ੍ਰੀਤ ਉਸ ਨੂੰ ਹੈਰਾਨੀ ਨਾਲ ਦੇਖਦੀ ਰਹਿ ਗਈ। ਉਹ ਸੋਚਣ ਲੱਗੀ ਕਿ ਇਹ ਗਰਮ ਪ੍ਰੈਸ ਜੇਕਰ ਮੇਰਾ ਹੱਥ ਸਾੜ ਦਿੰਦੀ ਤਾਂ ਵੀ ਸ਼ਾਇਦ ਮੈਨੂੰ ਇੰਨਾ ਦਰਦ ਨਾ ਹੁੰਦਾ ਜਿੰਨਾ ਦੁੱਖ ਮੈਨੂੰ ਰਮਨ ਦੀਆਂ ਗੱਲਾਂ ਤੋਂ ਹੋਇਆ ਹੈ।
ਉਹ ਸੋਚਣ ਲੱਗੀ ਅਤੇ ਉਸ ਦੀਆਂ ਅੱਖਾਂ 'ਚੋਂ ਹੰਝੂ ਨਿਕਲਣ ਲੱਗੇ, ਕਿਉਂਕਿ ਹੁਣ ਤਾਂ ਇਹ ਰੋਜ਼ਾਨਾ ਦੇ ਤਾਅਨੇ ਹੋ ਗਏ ਸਨ। ਉਸ ਦੇ ਰੰਗ ਦਾ ਕਾਲਾ ਹੋਣਾ ਉਸ ਦੀ ਗਲਤੀ ਨਹੀਂ ਸੀ, ਪਰ ਫਿਰ ਵੀ ਇਸ ਗਲਤੀ ਦੀ ਸਜ਼ਾ ਉਹ ਭੁਗਤ ਰਹੀ ਸੀ। ਗੱਲ-ਗੱਲ 'ਤੇ ਅੰਮ੍ਰਿਤ ਵੀ ਉਸ ਨੂੰ ਇਸੇ ਗੱਲ ਦਾ ਅਹਿਸਾਸ ਕਰਵਾਉਂਦਾ ਸੀ ਕਿ ਉਹ ਉਸ ਨੂੰ ਪਸੰਦ ਨਹੀਂ ਕਰਦਾ। ਜਦੋਂ ਤੋਂ ਉਹ ਵਿਆਹ ਕੇ ਆਈ ਸੀ, ਉਦੋਂ ਤੋਂ ਬਸ ਇਹੀ ਗੱਲ ਚੱਲ ਰਹੀ ਸੀ। ਉਸ ਨੂੰ ਯਾਦ ਆਇਆ ਕਿ ਉਸ ਦੀ ਅਧਿਆਪਕ ਤੇ ਉਸ ਦੇ ਦੋਸਤ ਹਮੇਸ਼ਾ ਕਹਿੰਦੇ ਰਹਿੰਦੇ ਸਨ ਕਿ ਪ੍ਰੀਤ, ਤੇਰਾ ਰੰਗ ਭਾਵੇਂ ਕਾਲਾ ਹੋਵੇ, ਪਰ ਤੇਰਾ ਦਿਲ ਬਹੁਤ ਹੀ ਖੂਬਸੂਰਤ ਹੈ। ਉਹ ਘਰ ਕਿੰਨਾ ਖੁਸ਼ਨਸੀਬ ਹੋਵੇਗਾ ਜਿੱਥੇ ਤੂੰ ਵਿਆਹ ਕੇ ਜਾਵੇਂਗੀ। ਤੇਰੇ ਅੰਦਰ ਰਿਸ਼ਤਿਆਂ ਨੂੰ ਜੋੜ ਕੇ ਰੱਖਣ ਦੀ ਕਲਾ ਹੈ। ਦੇਖੀਂ, ਤੂੰ ਜਿਸ ਘਰ ਵਿੱਚ ਵੀ ਜਾਵੇਂਗੀ, ਉਸ ਘਰ ਵਿੱਚ ਸਾਰੇ ਤੈਨੂੰ ਬਹੁਤ ਪਿਆਰ ਕਰਨਗੇ। ਇਹ ਸੋਚਦੇ ਹੋਏ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗੇ ਕਿ ਮੇਰੇ ਇਸ ਖੂਬਸੂਰਤ ਦਿਲ ਤੇ ਸ਼ਾਲੀਦਾ ਦਾ ਕੀ ਫਾਇਦਾ, ਕਿਉਂਕਿ ਇਸ ਘਰ ਦੇ ਲੋਕ ਤਾਂ ਸਿਰਫ ਬਾਹਰੀ ਸੂਰਤ ਦੀ ਪਰਿਭਾਸ਼ਾ ਹੀ ਜਾਣਦੇ ਹਨ। ਜੇਕਰ ਮੈਂ ਖੂਬਸੂਰਤ ਹੁੰਦੀ ਤੇ ਘਰ ਨੂੰ ਤੋੜਨ ਵਾਲੇ ਹੰਕਾਰੀ ਤੇ ਘਮੰਡੀ ਹੁੰਦੀ, ਤਾਂ ਸ਼ਾਇਦ ਇਹ ਲੋਕ ਫਿਰ ਹੀ ਮੈਨੂੰ ਅਪਣਾਉਂਦੇ। ਇੱਕ ਦਿਨ ਅਚਾਨਕ ਅੰਮ੍ਰਿਤ ਦਾ ਦੋਸਤ ਆਪਣੇ ਪਰਿਵਾਰ ਨਾਲ ਬਿਨਾਂ ਦੱਸੇ ਆ ਗਿਆ। ਉਸ ਦੇ ਬਾਵਜੂਦ ਪ੍ਰੀਤ ਨੇ ਬਹੁਤ ਚੰਗੀ ਤਰ੍ਹਾਂ ਵਿਵਸਥਾ ਕੀਤੀ। ਬਹੁਤ ਹੀ ਵਧੀਆ ਤੇ ਸਵਾਦੀ ਭੋਜਨ ਬਣਾਇਆ ਸੀ ਕਿ ਸਾਰੇ ਉਂਗਲੀਆਂ ਚੱਟਦੇ ਰਹਿ ਗਏ। ਰਾਤ ਨੂੰ ਜਦੋਂ ਰਸੋਈ ਸਮੇਟ ਕੇ ਉਹ ਕਮਰੇ ਵਿੱਚ ਜਾਣ ਲੱਗੀ ਤਾਂ ਉਸ ਨੂੰ ਇਸ ਗੱਲ ਦਾ ਪੂਰਾ ਯਕੀਨ ਸੀ ਕਿ ਘੱਟੋ-ਘੱਟ ਅੱਜ ਤਾਂ ਅੰਮ੍ਰਿਤ ਉਸ ਤੋਂ ਬਹੁਤ ਖੁਸ਼ ਹੋਇਆ ਹੋਵੇਗਾ, ਕਿਉਂਕਿ ਅੱਜ ਉਸ ਨੇ ਅੰਮ੍ਰਿਤ ਦੇ ਮਹਿਮਾਨਾਂ ਨੂੰ ਖੁਸ਼ ਕੀਤਾ ਸੀ। ਜਦੋਂ ਉਹ ਕਮਰੇ ਵਿੱਚ ਗਈ ਤਾਂ ਉਸ ਨੇ ਦੇਖਿਆ ਕਿ ਅੰਮ੍ਰਿਤ ਕਿਸੇ ਸੋਚ ਵਿੱਚ ਡੁੱਬਿਆ ਹੋਇਆ ਸੀ। ਕੀ ਸੋਚ ਰਹੇ ਹੋ ਅੰਮ੍ਰਿਤ? ਕਿੱਥੇ ਗਵਾਚੇ ਹੋਏ ਹੋ ਤੁਸੀਂ? ਉਸਨੇ ਕਮਰੇ 'ਚ ਆਉਂਦਿਆਂ ਹੀ ਅੰਮ੍ਰਿਤ ਤੋਂ ਪੁੱਛਿਆ। ਪ੍ਰੀਤ, ਅੱਜ ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਜੇਕਰ ਮੇਰਾ ਦੋਸਤ ਮੈਨੂੰ ਦੱਸ ਕੇ ਆਉਂਦਾ ਤਾਂ ਮੈਂ ਤੈਨੂੰ ਤੇਰੇ ਪੇਕੇ ਭੇਜ ਦਿੰਦਾ। ਸਿਰਫ ਖਾਣਾ ਬਣਾਉਣਾ ਹੀ ਤਾਂ ਸਭ ਕੁਝ ਨਹੀਂ ਹੁੰਦਾ, ਉਹ ਤਾਂ ਮੈਂ ਹੋਟਲ ਤੋਂ ਵੀ ਮੰਗਵਾ ਲੈਂਦਾ। ਪਰ ਅੱਜ ਤੇਰੀ ਕਾਲੀ ਸੂਰਤ ਕਾਰਨ ਮੈਨੂੰ ਆਪਣੇ ਦੋਸਤ ਦੇ ਸਾਹਮਣੇ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਤੂੰ ਸ਼ੀਸ਼ਾ ਦੇਖ ਲਿਆ ਕਰ, ਮੇਰਾ ਤਾਂ ਦਿਲ ਵੀ ਨਹੀਂ ਕਰਦਾ ਤੇਰੀ ਸੂਰਤ ਦੇਖਣ ਨੂੰ। ਪਤਾ ਨਹੀਂ ਘਰ ਵਾਲੇ ਤੈਨੂੰ ਕਿਵੇਂ ਬਰਦਾਸ਼ਤ ਕਰਦੇ ਹਨ। ਅੰਮ੍ਰਿਤ ਦੀਆਂ ਜ਼ਹਿਰ ਭਰੀਆਂ ਗੱਲਾਂ ਨੇ ਪ੍ਰੀਤ ਦਾ ਦਿਲ ਬਹੁਤ ਦੁਖਾਇਆ ਸੀ, ਪਰ ਉਸ ਦੇ ਚਿਹਰੇ 'ਤੇ ਫਿਰ ਵੀ ਮੁਸਕਰਾਹਟ ਸੀ। ਅਗਲੇ ਦਿਨ ਛੁੱਟੀਆਂ 'ਚ ਅੰਮ੍ਰਿਤ ਦੀ ਵੱਡੀ ਭੈਣ ਆਪਣੇ ਬੱਚਿਆਂ ਨਾਲ ਆ ਗਈ। ਭੈਣ ਵੀ ਤਾਂ ਬਾਕੀ ਘਰ ਵਾਲਿਆਂ ਵਾਂਗ ਹੀ ਸੀ। ਉਸ ਨੂੰ ਵੀ ਪ੍ਰੀਤ ਪਸੰਦ ਨਹੀਂ ਸੀ, ਪਰ ਉਸ ਦੀ ਬੇਟੀ ਰੀਆ ਸਭ ਤੋਂ ਵੱਖਰੀ ਸੀ, ਕਿਉਂਕਿ ਉਸ ਬੱਚੀ ਨੇ ਪ੍ਰੀਤ ਦੇ ਸੁੰਦਰ ਮਨ ਨੂੰ ਦੇਖ ਲਿਆ ਸੀ। ਰਸੋਈ ਘਰ 'ਚ ਆਉਂਦਿਆਂ ਹੀ ਰੀਆ ਨੇ ਕਿਹਾ, ਮਾਮੀ ਜੀ, ਤੁਸੀਂ ਕਿੰਨਾ ਕੰਮ ਕਰਦੇ ਹੋ, ਚਲੋ ਮੇਰੇ ਨਾਲ ਮਿਲ ਕੇ ਨਾਸ਼ਤਾ ਕਰੋ। ਰੀਆ ਪ੍ਰੀਤ ਨੂੰ ਖਿੱਚ ਕੇ ਨਾਸ਼ਤੇ ਦੀ ਮੇਜ਼ 'ਤੇ ਲੈ ਆਈ।
ਪ੍ਰੀਤ ਨੂੰ ਤਾਂ ਇਸ ਗੱਲ 'ਤੇ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਘਰ 'ਚ ਕੋਈ ਅਜਿਹਾ ਵੀ ਹੋ ਸਕਦਾ ਹੈ ਜੋ ਉਸ ਨਾਲ ਇੰਨੇ ਪਿਆਰ ਨਾਲ ਪੇਸ਼ ਆ ਸਕਦਾ ਹੈ, ਜੋ ਪ੍ਰੀਤ ਦੇ ਦਿਲ ਨੂੰ ਬਿਨਾਂ ਠੇਸ ਪਹੁੰਚਾਏ ਉਸ ਨਾਲ ਗੱਲ ਕਰ ਸਕਦਾ ਹੈ। ਮਾਮੀ, ਤੁਸੀਂ ਬਹੁਤ ਚੰਗੇ ਹੋ, ਪਰ ਇਹ ਕੀ, ਤੁਸੀਂ ਇੰਨੇ ਸਿੰਪਲ ਕਿਉਂ ਰਹਿੰਦੇ ਹੋ? ਤੁਹਾਨੂੰ ਵੀ ਦੂਜਿਆਂ ਵਾਂਗ ਸੱਜ ਧੱਜ ਕੇ ਰਹਿਣਾ ਚਾਹੀਦਾ ਹੈ। ਦੇਖੋ ਨਾ, ਬਾਕੀ ਘਰ ਵਾਲੇ ਕਿੰਨਾ ਮੇਕਅਪ ਕਰਦੇ ਹਨ, ਪਰ ਤੁਸੀਂ ਤਾਂ ਬਿਨਾਂ ਮੇਕਅਪ ਤੋਂ ਹੀ ਕਿੰਨੇ ਪਿਆਰੇ ਲੱਗਦੇ ਹੋ। ਤੁਸੀਂ ਸਾਰਿਆਂ ਦਾ ਕਿੰਨਾ ਖਿਆਲ ਰੱਖਦੇ ਹੋ। ਤੁਹਾਨੂੰ ਪਤਾ ਹੈ, ਇਸ ਤੋਂ ਪਹਿਲਾਂ ਜਦੋਂ ਮੈਂ ਨਾਨੀ ਦੇ ਘਰ ਆਉਂਦੀ ਸੀ ਤਾਂ ਅਜਿਹਾ ਲੱਗਦਾ ਹੀ ਨਹੀਂ ਸੀ ਕਿ ਮੈਂ ਘਰ ਵਿੱਚ ਹਾਂ। ਅਜਿਹਾ ਲੱਗਦਾ ਸੀ ਜਿਵੇਂ ਮੈਂ ਕਿਸੇ ਕਬਾੜਖਾਨੇ 'ਚ ਆਈ ਹਾਂ। ਤੁਸੀਂ ਤਾਂ ਇਸ ਘਰ ਦਾ ਨਕਸ਼ਾ ਹੀ ਬਦਲ ਦਿੱਤਾ। ਮੈਂ ਸਹੀ ਕਹਿ ਰਹੀ ਹਾਂ ਨਾ ਮਾਮੀ ਜੀ? ਰੀਆ ਨੇ ਅੰਮ੍ਰਿਤ ਨੂੰ ਦੇਖਦੇ ਹੋਏ ਕਿਹਾ। ਅੰਮ੍ਰਿਤ ਵੀ ਇੱਕ ਪਲ ਲਈ ਸੋਚਣ ਲੱਗਿਆ ਕਿ ਰੀਆ ਕੁਝ ਗਲਤ ਤਾਂ ਨਹੀਂ ਕਹਿ ਰਹੀ। ਪ੍ਰੀਤ ਦੇ ਆਉਣ ਤੋਂ ਪਹਿਲਾਂ ਘਰ ਦਾ ਹਾਲ ਸੱਚਮੁੱਚ ਬਹੁਤ ਬੇਕਾਰ ਸੀ। ਮੇਰੀਆਂ ਭੈਣਾਂ ਤਾਂ ਕਿਸੇ ਚੀਜ਼ ਨੂੰ ਹੱਥ ਤੱਕ ਨਹੀਂ ਲਾਉਂਦੀਆਂ ਸਨ। ਮਾਂ ਇਕੱਲੀ ਹੀ ਸਭ ਕੁਝ ਸੰਭਾਲਦੀ ਸੀ। ਘਰ ਵਿੱਚ ਕੋਈ ਵੀ ਕੰਮ ਸਮੇਂ 'ਤੇ ਨਹੀਂ ਹੁੰਦਾ ਸੀ। ਇੱਥੋਂ ਤੱਕ ਕਿ ਖਾਣਾ ਵੀ ਸਮੇਂ 'ਤੇ ਨਹੀਂ ਮਿਲਦਾ ਸੀ ਤੇ ਇੰਨਾ ਸਵਾਦ ਤਾਂ ਬਿਲਕੁਲ ਵੀ ਨਹੀਂ। ਪਰ ਜਦੋਂ ਤੋਂ ਪ੍ਰੀਤ ਆਈ ਹੈ, ਉਦੋਂ ਤੋਂ ਘਰ ਦਾ ਨਕਸ਼ਾ ਹੀ ਬਦਲ ਗਿਆ। ਹਰ ਕੰਮ ਸਮੇਂ 'ਤੇ ਹੁੰਦਾ ਹੈ ਤੇ ਸੱਚਮੁੱਚ ਘਰ ਵੀ ਕਿੰਨਾ ਸਾਫ਼ ਸੁਥਰਾ ਰੱਖਿਆ ਹੈ ਪ੍ਰੀਤ ਨੇ। ਮੈਂ ਤਾਂ ਕਦੇ ਅਜਿਹਾ ਸੋਚਿਆ ਹੀ ਨਹੀਂ ਸੀ। ਮੈਂ ਤਾਂ ਬਸ ਹਮੇਸ਼ਾ ਉਸ ਨੂੰ ਉਸ ਦੇ ਕਾਲੇ ਰੰਗ ਨੂੰ ਲੈ ਕੇ ਤਾਅਨੇ ਮਾਰਦਾ ਰਹਿੰਦਾ ਸੀ, ਪਰ ਉਸ ਨੇ ਮੇਰੇ ਘਰ ਲਈ ਕੀ ਕੀ ਕੀਤਾ ਹੈ, ਇਹ ਤਾਂ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ। ਅੰਮ੍ਰਿਤ ਮਨ ਹੀ ਮਨ ਕਹਿਣ ਲੱਗਿਆ ਕਿ ਰੀਆ, ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਤਾਂ ਆਪਣੀ ਪ੍ਰੀਤ ਦਾ ਇਹ ਰੂਪ ਦੇਖਿਆ ਹੀ ਨਹੀਂ। ਰੀਆ ਦੀ ਆਵਾਜ਼ ਨਾਲ ਅੰਮ੍ਰਿਤ ਆਪਣੀ ਸੋਚ ਤੋਂ ਬਾਹਰ ਨਿਕਲ ਆਇਆ। ਰੀਆ ਕਹਿ ਰਹੀ ਸੀ, ਨਾਨੀ ਮਾਂ, ਤੁਸੀਂ ਤਾਂ ਬਹੁਤ ਲੱਕੀ ਹੋ, ਤੁਹਾਨੂੰ ਮਾਮੀ ਵਰਗੀ ਬਹੂ ਮਿਲੀ ਹੈ, ਜਿਸ ਨੇ ਤੁਹਾਡੇ ਘਰ ਨੂੰ ਇੰਨਾ ਸੋਹਣਾ ਬਣਾ ਕੇ ਰੱਖਿਆ, ਤੁਹਾਡੀ ਕਿੰਨੀ ਸੇਵਾ ਕਰਦੀ ਹੈ। ਦੂਜੇ ਦਿਨ ਰੀਆ ਪ੍ਰੀਤ ਨੂੰ ਮਿਲਣ ਉਸ ਦੇ ਕਮਰੇ ਵਿੱਚ ਆਈ ਤਾਂ ਪ੍ਰੀਤ ਅੰਮ੍ਰਿਤ ਦੇ ਕੱਪੜੇ ਪ੍ਰੈਸ ਕਰ ਰਹੀ ਸੀ। ਮਾਮੀ ਜੀ, ਤੁਸੀਂ ਬਿਜੀ ਹੋ? ਨਹੀਂ ਤਾਂ, ਕੀ ਹੋਇਆ ਰੀਆ, ਤੈਨੂੰ ਕੁਝ ਚਾਹੀਦਾ ਹੈ? ਪ੍ਰੀਤ ਨੇ ਪ੍ਰੈਸ ਦਾ ਪਲੱਗ ਕੱਢਦੇ ਹੋਏ ਰੀਆ ਤੋਂ ਪੁੱਛਿਆ। ਉਹ ਮੇਰੇ ਕੁਝ ਦੋਸਤ ਆਏ ਹਨ, ਤੁਸੀਂ ਉਹਨਾਂ ਲਈ ਚਾਹ ਬਣਾ ਸਕਦੇ ਹੋ? ਹਾਂ ਹਾਂ, ਕਿਉਂ ਨਹੀਂ, ਮੈਂ ਚਾਹ ਹੁਣੇ ਧਰ ਦਿੰਦੀ ਹਾਂ, ਤੂੰ 10 ਮਿੰਟ ਬਾਅਦ ਆ ਕੇ ਲੈ ਜਾਵੀਂ। ਨਹੀਂ ਮਾਮੀ ਜੀ, ਚਾਹ ਤੁਸੀਂ ਹੀ ਲੈ ਕੇ ਆਓ, ਇਸ ਬਹਾਨੇ ਤੁਸੀਂ ਘਰ ਆਏ ਮਹਿਮਾਨਾਂ ਨੂੰ ਵੀ ਮਿਲ ਲਵੋਗੇ। ਮੈਂ ਕਿਵੇਂ ਬਾਹਰ ਆ ਸਕਦੀ ਹਾਂ? ਕਿਉਂ ਮਾਮੀ ਜੀ, ਤੁਸੀਂ ਕਿਉਂ ਨਹੀਂ ਆ ਸਕਦੇ? ਨਹੀਂ, ਤੇਰੇ ਦੋਸਤ ਕੀ ਸੋਚਣਗੇ ਕਿ ਰੀਆ ਦੀ ਮਾਮੀ ਕਿੰਨੀ ਕਾਲੀ ਹੈ। ਮਾਮੀ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਸੂਰਤ ਤਾਂ ਮਾਲਕ ਦੀ ਬਣਾਈ ਹੋਈ ਹੈ ਨਾ, ਸਾਡੇ ਵੱਸ 'ਚ ਕਿੱਥੇ ਹੈ। ਸਿਰਫ਼ ਗੋਰਾ ਹੋਣਾ ਹੀ ਖੂਬਸੂਰਤੀ ਦੀ ਨਿਸ਼ਾਨੀ ਨਹੀਂ ਹੈ, ਘੱਟੋ-ਘੱਟ ਮੇਰੀ ਨਜ਼ਰ ਵਿੱਚ ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਖੂਬਸੂਰਤ ਇਨਸਾਨ ਉਹੀ ਹੈ ਜਿਸ ਦਾ ਮਨ ਸਾਫ਼ ਹੁੰਦਾ ਹੈ ਤੇ ਸੱਚ ਕਹਾਂ ਤਾਂ ਤੁਸੀਂ ਸਾਡੇ ਸਾਰਿਆਂ ਤੋਂ ਜ਼ਿਆਦਾ ਖੂਬਸੂਰਤ ਹੋ, ਮੇਰੇ ਮਾਮਾ ਜੀ ਤੋਂ ਵੀ ਜ਼ਿਆਦਾ। ਮੇਰੀ ਨਜ਼ਰ 'ਚ ਇਨਸਾਨ ਦੀ ਅੰਦਰੂਨੀ ਸੁੰਦਰਤਾ ਭਾਵ ਸੁੰਦਰ ਚਰਿੱਤਰ ਮਾਇਨੇ ਰੱਖਦਾ ਹੈ। ਜਿਸ ਦਾ ਮਨ ਸਾਫ਼, ਉਹੀ ਸਭ ਤੋਂ ਖੂਬਸੂਰਤ ਇਨਸਾਨ ਹੈ। ਪ੍ਰੀਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਪਤਾ ਨਹੀਂ ਕਦੋਂ ਅੰਮ੍ਰਿਤ ਦਫ਼ਤਰ ਤੋਂ ਘਰ ਆ ਚੁੱਕਿਆ ਸੀ। ਰੀਆ ਦੀਆਂ ਗੱਲਾਂ ਸੁਣ ਕੇ ਅੰਮ੍ਰਿਤ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ ਸਨ। ਰੀਆ ਦੇ ਦੋਸਤਾਂ ਨੇ ਆਵਾਜ਼ ਦਿੱਤੀ ਤਾਂ ਉਹ ਕਮਰੇ 'ਚੋਂ ਬਾਹਰ ਚਲੀ ਗਈ। ਅੰਮ੍ਰਿਤ ਅੱਖਾਂ 'ਚੋਂ ਸ਼ਰਮਿੰਦਗੀ ਲਈ ਪ੍ਰੀਤ ਕੋਲ ਆਇਆ ਤੇ ਉਸ ਦਾ ਹੱਥ ਫੜ ਕੇ ਕਹਿਣ ਲੱਗਾ, ਅੱਜ ਮੈਨੂੰ ਰੀਆ ਨੇ ਜ਼ਿੰਦਗੀ ਦਾ ਸਭ ਤੋਂ ਵੱਡਾ ਪਾਠ ਪੜ੍ਹਾ ਦਿੱਤਾ। ਸਾਡੇ ਸਾਰੇ ਵੱਡਿਆਂ 'ਚੋਂ ਬਸ ਇਹੀ ਬੱਚੀ ਹੀ ਸਭ ਤੋਂ ਜ਼ਿਆਦਾ ਸਮਝਦਾਰ ਨਿਕਲੀ। ਸੱਚ ਹੀ ਤਾਂ ਕਹਿ ਰਹੀ ਹੈ ਰੀਆ, ਸ਼ਕਲ ਸੂਰਤ ਸੁੰਦਰ ਹੋਣ ਨਾਲ ਕੁਝ ਨਹੀਂ ਹੁੰਦਾ। ਅਸਲ ਖੂਬਸੂਰਤੀ ਤਾਂ ਮਨ ਦੀ ਹੁੰਦੀ ਹੈ। ਇਨਸਾਨ ਦਾ ਚਰਿੱਤਰ ਖੂਬਸੂਰਤ ਹੋਣਾ ਚਾਹੀਦਾ ਹੈ ਤੇ ਜਿਸ ਦਾ ਚਰਿੱਤਰ ਖੂਬਸੂਰਤ ਹੈ, ਉਹੀ ਇਨਸਾਨ ਸਭ ਤੋਂ ਚੰਗਾ ਹੈ, ਜਿਵੇਂ ਤੁਸੀਂ ਹੋ। ਪ੍ਰੀਤ, ਕੀ ਤੁਸੀਂ ਮੇਰੀਆਂ ਪਿਛਲੀਆਂ ਸਾਰੀਆਂ ਗੱਲਾਂ ਨੂੰ ਭੁਲਾ ਸਕਦੇ ਹੋ? ਮੈਨੂੰ ਪਤਾ ਹੈ ਕਿ ਮੈਂ ਤੁਹਾਡਾ ਬਹੁਤ ਦਿਲ ਦੁਖਾਇਆ ਹੈ, ਤੁਹਾਡੇ ਨਾਲ ਹਮੇਸ਼ਾ ਗਲਤ ਵਿਵਹਾਰ ਕੀਤਾ ਹੈ ਅਤੇ ਸ਼ਾਇਦ ਮੈਂ ਮਾਫ਼ੀ ਦੇ ਕਾਬਲ ਵੀ ਨਹੀਂ ਹਾਂ, ਪਰ ਤੁਹਾਡਾ ਦਿਲ ਬਹੁਤ ਵੱਡਾ ਹੈ। ਕੀ ਤੁਸੀਂ ਮੈਨੂੰ ਮਾਫ਼ ਕਰੋਗੇ? ਅੰਮ੍ਰਿਤ ਆਪਣੇ ਕੰਨ ਫੜਦੇ ਹੋਏ ਪ੍ਰੀਤ ਤੋਂ ਮਾਫ਼ੀ ਮੰਗਣ ਲੱਗੇ। ਪ੍ਰੀਤ ਰੀਆ ਬਾਰੇ ਸੋਚਣ ਲੱਗੀ ਕਿ ਕਿਸ ਤਰ੍ਹਾਂ ਇਸ ਛੋਟੀ ਜਿਹੀ ਬੱਚੀ ਨੇ ਮੇਰਾ ਉੱਜੜਿਆ ਹੋਇਆ ਘਰ ਵਸਾ ਦਿੱਤਾ। ਮੈਂ ਤਾਂ ਸਭ ਕੁਝ ਠੀਕ ਹੋਣ ਦੀ ਉਮੀਦ ਹੀ ਛੱਡ ਦਿੱਤੀ ਸੀ, ਪਰ ਰੀਆ ਦੀਆਂ ਗੱਲਾਂ ਨੇ ਮੇਰੇ ਪਤੀ ਦੇ ਦਿਲ ਨੂੰ ਬਦਲ ਦਿੱਤਾ। ਸੋ ਦੋਸਤੋ, ਅਸਲ ਖੂਬਸੂਰਤੀ ਤਾਂ ਮਨ ਦੀ ਹੁੰਦੀ ਹੈ। ਜਿਸ ਦਾ ਚਰਿੱਤਰ ਸੁੰਦਰ ਹੋਵੇ ਅਤੇ ਦਿਲ ਸਾਫ਼ ਹੋਵੇ, ਉਹੀ ਇਨਸਾਨ ਖੂਬਸੂਰਤ ਹੁੰਦਾ ਹੈ, ਕਿਉਂਕਿ ਚਿਹਰੇ ਤੋਂ ਸੁੰਦਰ ਦਿਸਣ ਵਾਲਾ ਹਰ ਵਿਅਕਤੀ ਮਨ ਤੋਂ ਸੁੰਦਰ ਹੋਵੇ ਇਹ ਜ਼ਰੂਰੀ ਨਹੀਂ। ਚਿਹਰੇ ਦੀ ਸੁੰਦਰਤਾ ਇੱਕ ਨਾ ਇੱਕ ਦਿਨ ਘਟ ਜਾਵੇਗੀ, ਪਰ ਮਨ ਦੀ ਸੁੰਦਰਤਾ ਕਦੇ ਨਹੀਂ ਘਟਦੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਪੰਜਾਬੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰਕ ਮੈਂਬਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਅੱਜ ਮੇਰੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਣਾ, ਤਾਂ ਜੋ ਅਸੀਂ ਇੱਦਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਪਰਿਵਾਰਿਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਮਿਲਦੇ ਹਾਂ ਕਿਸੇ ਹੋਰ ਪੰਜਾਬੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।